ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ। ਸਰ, ਤੁਹਾਡਾ ਵੀ ਸਵਾਗਤ ਕਰਦੇ ਹਾਂ। ਸੋ ਸਰ, ਇੱਕ ਖਬਰ ਦੀ ਗੱਲ ਕਰਦੇ ਹਾਂ ਜੋ ਕਿ ਇੱਕ ਚਰਚਾ ਦਾ ਵਿਸ਼ਾ ਬਣੀ ਹੈ। ਇੱਕ ਪਿੰਡ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢਣ ਦਾ ਐਲਾਨ ਜਿਹੜਾ ਹੈ ਉਹ ਕਰ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਨਾਭਾ ਤਹਿਸੀਲ ਦੇ ਪਿੰਡ ਚਹਿਲ ਦੀ ਇੱਕ ਖਬਰ ਹੈ, ਜਿਹਦੀਆਂ ਵੀਡੀਓਜ਼ ਵੀ ਆ ਰਹੀਆਂ ਨੇ ਬਾਹਰ, ਜਿਹਦੀ ਪ੍ਰੈਸ ਕਵਰੇਜ ਵੀ ਵੱਡੇ ਪੱਧਰ ਤੇ ਹੋਈ ਹੈ, ਜਿਸ ਪਿੰਡ ਦੇ ਲੋਕਾਂ ਦੇ ਭਰੇ ਇਕੱਠ ਵਿੱਚ ਇੱਕ ਫੈਸਲਾ ਉਹ ਲੋਕ ਲੈਂਦੇ ਨੇ ਕਿ ਅਸੀਂ ਆਪਣੇ ਪਿੰਡ ਵਿੱਚ ਕਿਸੇ ਹੁਣ ਪ੍ਰਵਾਸੀ ਨੂੰ, ਮਜ਼ਦੂਰ ਨੂੰ ਰਹਿਣ ਨਹੀਂ ਦੇਣਾ। ਔਰ ਜਦੋਂ ਫੈਸਲਾ ਲੈਂਦੇ ਨੇ ਤੇ ਉਹ ਇੱਕ ਪੰਚਾਇਤ ਲਈ ਮਤਾ ਵੀ ਪਾਉਂਦੇ ਨੇ। ਭਾਵੇਂ ਪਿੰਡ ਦੀ ਸਰਪੰਚ ਜਿਹੜੀ ਇੱਕ ਬੀਬੀ ਹੈ, ਕਰਮਜੀਤ ਕੌਰ ਹੈ, ਉਹਨਾਂ ਨੇ ਚੁੱਪ ਰਹਿ ਕੇ ਹੀ ਇਹ ਸਾਰੇ ਵਰਤਾਰੇ ਨੂੰ ਜਿਹੜਾ ਉਹ ਦੇਖਿਆ। ਇਸ ਤਰ੍ਹਾਂ ਦੀਆਂ ਖਬਰਾਂ ਜਦੋਂ ਪੰਚਾਇਤੀ ਚੋਣਾਂ ਸੀ ਉਦੋਂ ਵੀ ਬਹੁਤ ਉੱਭਰਵੇਂ ਰੂਪ ਚ ਬਾਹਰ ਆਈਆਂ ਸੀ ਕਿ ਫਲਾਨੇ ਪਿੰਡ ਚੋਂ ਜਿਹੜਾ ਆ ਉਹ ਭਈਆ ਜਿਹੜਾ ਆ ਉਹ ਸਰਪੰਚ ਬਣ ਗਿਆ, ਫਲਾਨੇ ਪਿੰਡ ਚੋਂ ਜਿਹੜਾ ਆ ਬਿਹਾਰੀ ਸਰਪੰਚ ਬਣ ਗਿਆ। ਸੋ ਇਦਾਂ ਦੀਆਂ ਖਬਰਾਂ ਉਦੋਂ ਵੀ ਆਈਆਂ ਸੀਗੀਆਂ। ਪੰਜਾਬ ਦੇ ਇੱਕ ਆਗੂ, ਕਾਂਗਰਸੀ ਆਗੂ ਸੁਖਪਾਲ ਖਹਿਰਾ ਹੋਰੀ ਪਿਛਲੇ ਲੰਮੇ ਸਮੇਂ ਤੋਂ ਐਸਾ ਕਾਨੂੰਨ ਬਣਾਉਣ ਦੀ ਮੰਗ ਬਾਰ-ਬਾਰ ਉਠਾਉਂਦੇ ਨੇ ਕਿ ਇਹਨਾਂ ਦੀ ਆਮਦ ਤੇ ਕਿਸੇ ਤਰੀਕੇ ਨਾਲ ਰੋਕ ਲਾਈ ਜਾ ਸਕੇ ਜਾਂ ਇੱਥੇ ਦੀ ਜਿਹੜੀ ਇਹ ਜ਼ਮੀਨ ਹੈ ਉਹਨੂੰ ਖਰੀਦ ਸਕਣ ਕਿ ਨਾ ਖਰੀਦ ਸਕਣ, ਵੋਟਾਂ ਬਣਨ ਕਿ ਨਾ ਵੋਟਾਂ ਬਣਨ, ਇਹਦੇ ਤੇ ਵੀ ਬਹਿਸ ਜਿਹੜੀ ਹੈ ਉਹ ਕਰਨਾ ਚਾਹੁੰਦੇ ਨੇ ਕਿ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿੰਨੇ ਕੁ ਮਜ਼ਦੂਰ ਇਸ ਪੰਜਾਬ ਨੂੰ ਚਾਹੀਦੇ ਨੇ। ਜਿਹੜੀਆਂ ਮੁੱਖ ਰੂਪ 'ਚ ਇਸ ਪਿੰਡ ਨੇ ਇਲਜ਼ਾਮ ਲਾਏ, ਉਹਦੇ ਚੋਂ ਮੈਂ ਦੇਖਦਾ ਕਿ ਤਿੰਨ ਪੱਧਰਾਂ ਦੇ ਇਲਜ਼ਾਮ ਨੇ। ਇੱਕ ਤਾਂ ਇਹ ਆ ਕਿ ਉਹ ਲੋਕ ਕਹਿੰਦੇ ਨੇ ਕਿ ਸਾਡਾ ਰੁਜ਼ਗਾਰ ਘਟਿਆ ਹੈ। ਦੇਖੋ, ਰੁਜ਼ਗਾਰ ਘਟਿਆ ਹੈ। ਦੂਸਰੀ ਗੱਲ ਇਹ ਹੈ ਕਿ ਰੁਜ਼ਗਾਰ ਦੇ ਪੈਸੇ ਵੀ ਘਟੇ ਨੇ। ਲਾਗੇ ਇੱਕ ਵੱਡੀ ਫੈਕਟਰੀ ਹੈ ਜਿਸ 'ਚ 5 ਤੋਂ 7 ਹਜ਼ਾਰ ਮਜ਼ਦੂਰ ਕੰਮ ਕਰਦੇ ਨੇ। ਉਸ ਫੈਕਟਰੀ ਦੇ ਲਗਭਗ ਸਾਰੇ ਮਜ਼ਦੂਰ ਉਸੇ ਪਿੰਡ 'ਚ ਰਹਿੰਦੇ ਨੇ ਔਰ ਕੁਝ ਗੁਆਂਢੀ ਪਿੰਡਾਂ ਦੇ ਲੋਕਾਂ ਨੇ ਉਸ ਪਿੰਡ 'ਚ ਜ਼ਮੀਨ ਲੈ ਕੇ ਕਮਰੇ ਬਣਾ ਕੇ ਕਿਰਾਏ ਤੇ ਦਿੱਤੇ ਨੇ, ਜਿਨ੍ਹਾਂ ਨੂੰ ਉਹਨਾਂ ਦੀ ਇਨਕਮ ਹੋ ਰਹੀ ਹੈ। ਸੋ ਇੱਕ ਟ੍ਰੈਂਡ ਜਿਹੜਾ ਇਹ ਹੈ ਕਿ ਰੁਜ਼ਗਾਰ ਘਟਿਆ ਹੈ, ਵੀ ਸਾਡੇ ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਪਰ ਪ੍ਰਵਾਸੀ ਮਜ਼ਦੂਰ ਆ ਕੇ ਉੱਥੇ ਰੁਜ਼ਗਾਰ ਜਿਹੜਾ ਨੇ ਉਹ ਸਸਤੇ ਭਾਅ ਤੇ ਕਰ ਦਿੰਦੇ ਨੇ। ਇਹ ਇੱਕ ਕੰਟਰਾਡਿਕਸ਼ਨ ਜਿਹੜੀ ਹੈ ਉਹ ਉੱਥੇ ਉੱਭਰਵੇਂ ਰੂਪ 'ਚ ਦੇਖਣ ਨੂੰ ਮਿਲ ਰਹੀ ਹੈ। ਦੂਜੀ ਇਹ ਹੈ ਕਿ ਇਹਨਾਂ ਪ੍ਰਵਾਸੀਆਂ ਦੇ ਆਉਣ ਨਾਲ ਅਪਰਾਧ ਜਿਹੜਾ ਆ ਉਹ ਵਧਿਆ ਹੈ।
ਅਪਰਾਧ, ਕਿਉਂਕਿ ਜਦੋਂ ਕੁਝ ਲੋਕ ਆਉਂਦੇ ਨੇ, 5000 ਬੰਦਾ ਕਿਸੇ ਪਿੰਡ 'ਚ ਆ ਕੇ ਰਹਿਣ ਲੱਗ ਪਵੇ, ਉਹਦੇ 'ਚ 10 ਬੰਦੇ ਕੋਈ ਅਪਰਾਧੀ ਵੀ ਹੋ ਸਕਦੇ ਨੇ, ਕੋਈ ਐਸੇ ਲੋਕ ਵੀ ਹੋ ਸਕਦੇ ਨੇ, ਕੋਈ ਅਪਰਾਧ ਕਰਕੇ ਕੁਝ ਦਿਨ ਇੱਥੇ ਲੁੱਕ ਗਿਆ। ਇਦਾਂ ਪ੍ਰਵਿਰਤੀਆਂ ਹੁੰਦੀਆਂ ਨੇ, ਪਰੰਤੂ ਇਹਦਾ ਮਤਲਬ ਇਹ ਨਹੀਂਗਾ ਕਿ ਅਸੀਂ ਮਤਲਬ ਅਪਰਾਧ ਨਹੀਂ ਕਰਦੇ ਤੇ ਉਹੀ ਲੋਕ ਅਪਰਾਧੀ ਨੇ। ਪਰ ਜਿਹੜਾ ਪਿੰਡ ਦੇ ਲੋਕਾਂ ਦਾ ਇਲਜ਼ਾਮ ਹੈ, ਉਸ ਇਲਜ਼ਾਮ ਨੂੰ ਸਮਝਣ ਦੀ ਜਦੋਂ ਆਪਾਂ ਕੋਸ਼ਿਸ਼ ਕਰਦੇ ਹਾਂ ਤਾਂ ਉਹ ਅਪਰਾਧ ਦੀ ਜਿਹੜੀ ਕੈਟਾਗਰੀ ਦੱਸਦੇ ਨੇ, ਉਹ ਇਹ ਦੱਸਦੇ ਨੇ ਕਿ ਬਹੁਤੇ ਮਜ਼ਦੂਰ ਜਿਹੜੇ ਨੇ ਉਹ ਮੇਲ ਨੇ ਜਿਹੜੇ ਆਏ ਨੇ ਤੇ ਫੈਮਲੀਆਂ ਨਾਲ ਨਹੀਂ ਆਏ। ਜਦੋਂ ਫੈਮਲੀਆਂ ਨਾਲ ਨਹੀਂ ਆਏ ਤੇ ਉਹ ਇਕੱਲੇ ਆਏ ਨੇ ਤੇ ਉਹਨਾਂ ਦੀ ਮਾਨਸਿਕਤਾ ਹੋਰ ਹੁੰਦੀ ਹੈ। ਜਿਵੇਂ ਕਾਲਜ ਪੜ੍ਹਨ ਜਾਂਦੀਆਂ ਬੱਚੀਆਂ ਨੂੰ ਪਰੇਸ਼ਾਨ ਕਰਨਾ, ਜੇ ਪਰੇਸ਼ਾਨ ਨਾ ਵੀ ਕਰਨ ਤਾਂ ਉਹਨਾਂ ਦੇ ਕਲਚਰ 'ਚ ਤੇ ਸਾਡੇ ਕਲਚਰ 'ਚ ਇੰਨਾ ਫਰਕ ਹੈਗਾ ਆ ਕਿ ਉਹ ਮਜ਼ਦੂਰ ਜੋ ਤਮਾਕੂ ਜਾਂ ਖਾਂਦੇ ਨੇ, ਜੋ ਉਹ ਆਪਣੇ ਮੂੰਹ 'ਚ ਚਬਾਈ ਜਾਂਦੇ ਨੇ, ਫਿਰ ਉਹ ਲਾਲ ਜਿਹੇ ਰੰਗ ਦੀ ਇੱਕ ਪਿਚਕਾਰੀ ਜਿਹੀ ਮਾਰਦੇ ਨੇ, ਸੜਕਾਂ ਇਦਾਂ ਰੰਗਤੀਆਂ ਜਿਵੇਂ ਉਹ ਬਨਾਰਸ ਦੇ ਵਿੱਚ ਰੰਗੀਆਂ ਹੋਈਆਂ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਕਲਚਰਲ ਤੌਰ ਤੇ ਇੱਕ ਡਿਫਰੈਂਸਸ ਜਿਹੜੇ ਹੈਗੇ ਨੇ ਉਹ ਅੱਖਰਦੇ ਨੇ ਤੇ ਉਹ ਅੱਖਰਦਿਆਂ ਕਰਕੇ ਵੀ ਸਾਨੂੰ ਉਹ ਉਹਨਾਂ ਦੀ ਆਮਦ ਜਿਹੜੀ ਹੈ ਉਹ ਚੰਗੀ ਨਹੀਂ ਲੱਗਦੀ। ਹੁਣ ਸਵਾਲ ਇਹ ਹੈ ਕਿ ਕੀ ਹਿੰਦੁਸਤਾਨ ਦੇ ਵਿੱਚ ਇੱਕ ਸੂਬੇ ਦਾ ਵਿਅਕਤੀ ਦੂਜੇ ਸੂਬੇ 'ਚ ਨਹੀਂ ਜਾ ਸਕਦਾ? ਜੇ ਜਾ ਸਕਦਾ ਹੈ ਤਾਂ ਕੀ ਉਹ ਕਿਸ ਮਾਤਰਾ 'ਚ ਜਾਵੇ, ਇਹਦੇ ਲਈ ਸੂਬਾ ਸਰਕਾਰ ਕੋਲ ਕੋਈ ਪਾਵਰ ਹੈਗੀ ਹੈ ਕਿ ਉਹਨੂੰ ਨਿਰਧਾਰਤ ਕਰੇ? ਜੇ ਹੈਗੀ ਹੈ ਤਾਂ ਕੀ ਸਾਨੂੰ ਕਰਨਾ ਚਾਹੀਦਾ ਹੈ? ਕੀ ਹੁਣ ਉਹ ਸਥਿਤੀ ਬਣ ਗਈ ਹੈ ਕਿ ਨਹੀਂ ਬਣ ਗਈ? ਸੋ ਇਸ ਤਰ੍ਹਾਂ ਦੀ ਚਰਚਾ ਜਿਹੜੀ ਹੈ ਉਹ ਇਸ ਖਬਰ ਦੇ ਨਾਲ ਸ਼ੁਰੂ ਹੋ ਗਈ ਹੈ।
ਜੀ ਸਰ, ਸਾਡੇ ਦਰਸ਼ਕਾਂ ਨੂੰ ਇਹ ਵੀ ਦੱਸੋ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਬਾਹਰ ਕੱਢ ਦੇਣ ਦਾ ਜਿਹੜਾ ਅਖਤਿਆਰ ਹੈ ਉਹ ਪੰਜਾਬ ਸਰਕਾਰ ਜਾਂ ਪੰਜਾਬੀਆਂ ਦਾ ਹੈ?
ਦੇਖੋ, ਜੇ ਅਸੀਂ ਪ੍ਰਦੇਸਾਂ 'ਚ ਜਾਂਦੇ ਹਾਂ, ਪ੍ਰਦੇਸਾਂ ਜਾ ਕੇ ਅਸੀਂ ਕਹਿੰਦੇ ਹਾਂ ਸਾਡਾ ਬੰਦਾ ਮੰਤਰੀ ਬਣ ਗਿਆ, ਸਾਡਾ ਫਲਾਨੀ ਪੋਸਟ ਤੇ ਪਹੁੰਚ ਗਿਆ, ਤਾਂ ਇਹਦਾ ਮਤਲਬ ਅਸੀਂ ਖੁਸ਼ ਹੁੰਦੇ ਹਾਂ ਕਿ ਅਸੀਂ ਪਰਾਈ ਧਰਤੀ ਤੇ ਜਾ ਕੇ ਅਸੀਂ ਕੋਈ ਕੰਮ ਸ਼ੁਰੂ ਕੀਤਾ ਤੇ ਉੱਥੇ ਬੁਲੰਦੀਆਂ ਤੱਕ ਪਹੁੰਚੇ। ਇਹ ਗੱਲ ਬਿਲਕੁਲ ਸੱਚਾਈ ਹੈ ਕਿ ਜਿੱਥੇ ਅਸੀਂ ਜਾਂਦੇ ਹਾਂ ਉੱਥੇ ਜਿਹੜੇ ਗੋਰੇ ਲੋਕ ਨੇ ਉਹ ਸਾਡਾ ਜਿਹੜਾ ਅਸੀਂ ਘਰ ਤੜਕਾ ਲਾਉਂਦੇ ਆ ਦਾਲ ਨੂੰ, ਸਬਜ਼ੀ ਨੂੰ, ਉਹਦੀ ਸਮੈਲ ਤੋਂ ਪਰੇਸ਼ਾਨ ਹੋਏ ਉਹ ਵਿਚਾਰੇ ਜਿਹੜੇ ਆ ਉਹ ਤੁਹਾਡੇ ਏਰੀਏ ਨੂੰ ਛੱਡ ਕੇ ਕਿਤੇ ਦੂਰ ਚਲੇ ਜਾਂਦੇ ਨੇ। ਇਹ ਡਿਫਰੈਂਸ ਜਿਹੜਾ ਆ ਇਹ ਇੱਕ ਕੌਮ ਦਾ ਦੂਜੇ ਕੌਮ ਤੋਂ ਸਦਾ ਹੀ ਬਣਿਆ ਰਿਹਾ ਤੇ ਸਦਾ ਹੀ ਬਣਿਆ ਰਹਿਣਾ।
ਮੈਨੂੰ ਨਹੀਂ ਲੱਗਦਾ ਕਿ ਕਿਸੇ ਜਿਹੜਾ ਸੂਬਾ ਆ, ਉਹਦੇ ਕੋਲ ਕੋਈ ਐਸਾ ਅਧਿਕਾਰ ਹੁੰਦਾ ਹੈ ਕਿ ਉਹ ਆਪਣੇ ਹੀ ਦੇਸ਼ ਦੇ ਦੂਜੇ ਨਾਗਰਿਕ ਦੇ ਆਉਣ ਤੇ ਪਾਬੰਦੀ ਲਾਵੇ। ਪਰ ਅਸੀਂ ਪਾਸਟ ਵਿੱਚ ਇਦਾਂ ਦੇਖਦੇ ਹਾਂ ਕਿ ਜੰਮੂ ਕਸ਼ਮੀਰ ਨੇ ਇਸ ਗੱਲ ਦੀ ਮੰਗ ਕੀਤੀ ਸੀ ਕਿ ਸਾਡਾ ਇੱਕ ਵੱਖਰਾ ਕਲਚਰ ਹੈ, ਸਾਡੀ ਵੱਖਰੀ ਡੈਮੋਗ੍ਰਾਫੀ ਹੈ, ਅਸੀਂ ਨਹੀਂ ਚਾਹੁੰਦੇ ਕਿ ਸਾਡੀ ਉਹ ਡੈਮੋਗ੍ਰਾਫੀ ਪ੍ਰਭਾਵਿਤ ਹੋਵੇ, ਸਾਡਾ ਕਲਚਰ ਪ੍ਰਭਾਵਿਤ ਹੋਵੇ, ਅਸੀਂ ਆਪਣੇ ਕਲਚਰ ਨੂੰ ਇੰਨਾ ਪਿਆਰ ਕਰਦੇ ਹਾਂ। ਤੇ ਉਹਨਾਂ ਨੇ 370 ਤੇ 35A ਦੀ ਮੰਗ ਇਸੇ ਲਈ ਕੀਤੀ ਸੀ ਕਿ ਕੋਈ ਹੋਰ ਸਾਡੀ ਧਰਤੀ ਤੇ ਆ ਕੇ ਨਾ ਰਹਿ ਸਕੇ ਤੇ ਆ ਕੇ ਉਹ ਸਾਡੇ ਕਲਚਰ ਨੂੰ ਪ੍ਰਭਾਵਿਤ ਨਾ ਕਰੇ। ਇਹ ਗੱਲ ਇਦਾਂ ਦੀ ਪਹਾੜੀ ਰਾਜਾਂ 'ਚ ਅਕਸਰ ਦੇਖਣ ਨੂੰ ਮਿਲਦੀ ਹੈ। ਹੁਣ ਸਵਾਲ ਇਹ ਹੈ ਕਿ ਸਾਡੇ ਕੋਲ ਕੋਈ ਐਸਾ ਅਧਿਕਾਰ ਹੈਗਾ? ਜੇ ਹੁੰਦਾ ਤਾਂ ਜੰਮੂ ਕਸ਼ਮੀਰ ਆਪਣੀ 370 ਧਾਰਾ ਦੁਬਾਰਾ ਬਹਾਲ ਕਰਾ ਲੈਂਦਾ। ਨਹੀਂ ਹੋਈ। ਅਸੀਂ ਹਾਲ ਹੀ ਵਿੱਚ ਉਹ ਧਾਰਾ ਟੁੱਟਦੀ ਦੇਖੀ ਹੈ। 5 ਅਗਸਤ 2019 ਨੂੰ ਉਹ ਧਾਰਾ ਟੁੱਟੀ ਹੈ। ਦੂਸਰੇ ਬੰਨੇ ਅਸੀਂ ਕਰ ਕੀ ਸਕਦੇ ਹਾਂ? ਅਸੀਂ ਕਰ ਇਹ ਸਕਦੇ ਹਾਂ ਕਿ ਜਿਹੜਾ ਵੀ ਵਿਅਕਤੀ ਸਾਡੇ ਦੇਸ਼ ਵਿੱਚ ਆਉਂਦਾ ਹੈ, ਸਾਡੇ ਸੂਬੇ 'ਚ ਆਉਂਦਾ ਹੈ, ਉਹਨੂੰ ਅਸੀਂ ਆਪਣੀ ਜਿਹੜੀ ਭਾਸ਼ਾ ਆ, ਉਹਨਾਂ ਦੇ ਬੱਚਿਆਂ ਨੂੰ ਅਸੀਂ ਆਪਣੀ ਭਾਸ਼ਾ ਜਿਹੜੀ ਹੈ ਉਹ ਸਿਖਾ ਸਕਦੇ ਹਾਂ, ਕਿਉਂਕਿ ਤਿੰਨ ਭਾਸ਼ਾਈ ਫਾਰਮੂਲਾ ਹੈ, ਜਿਹਦੇ 'ਚ ਫਸਟ ਲੈਂਗੁਏਜ ਸਾਡੀ ਪੰਜਾਬੀ ਹੈ ਤੇ ਪੰਜਾਬੀ ਪਾਸ ਕਰਨੀ ਬਹੁਤ ਜ਼ਰੂਰੀ ਹੈ। ਜੇ ਉਹ ਪੰਜਾਬੀ ਪਾਸ ਨਹੀਂ ਕਰਦੇ ਤਾਂ ਉਹਨਾਂ ਨੂੰ ਅਗਲੀ ਕਲਾਸ ਪੜ੍ਹਨ ਦਾ ਮੌਕਾ ਨਹੀਂ ਮਿਲਣਾ ਚਾਹੀਦਾ। ਪੰਜਾਬੀ ਦਾ ਪੇਪਰ ਜਿਹੜਾ ਆ, ਇੱਕ ਸੈੱਟ ਮਿਆਰਾਂ ਤੇ ਹੋਣਾ ਚਾਹੀਦਾ ਔਰ ਜਿਹੜਾ ਬੱਚਾ ਉਹ ਮਿਆਰਾਂ ਤੇ ਖਰਾ ਨਹੀਂ ਉਤਰਦਾ, ਉਹ ਅਗਲੀ ਕਲਾਸ 'ਚ ਨਹੀਂ ਚਾਹੀਦਾ। ਅਗਲੀ ਗੱਲ ਕਿ ਇਹ ਨਹੀਂ ਹੋਣਾ ਚਾਹੀਦਾ ਕਿ ਸਾਡਾ ਵੀ ਪੇਪਰ 'ਚ ਬੈਠੇ ਤੇ ਨਕਲ ਮਾਰੀ ਤੇ ਪਾਸ ਹੋ ਗਏ। ਪੰਜਾਬੀ ਦਾ ਪੇਪਰ ਸਾਡੀ ਮਾਂ ਬੋਲੀ ਨਾਲ ਸੰਬੰਧਿਤ ਪੇਪਰ ਹੈ, ਜਿਹਦਾ ਸੰਬੰਧ ਸਾਡੇ ਧਰਮਾਂ ਨਾਲ ਹੈ, ਸਾਡੇ ਕਲਚਰ ਨਾਲ ਹੈ ਤੇ ਵਿਅਕਤੀ ਆਪਣੇ ਕਲਚਰ ਕਰਕੇ ਹੀ ਆਪਣੀ ਧਰਤੀ ਨਾਲ ਜੁੜਦਾ ਹੈ। ਸੋ ਜੇ ਉਹ ਲੋਕ ਆਉਣਗੇ ਤਾਂ ਉਹ ਸਾਡੇ ਕਲਚਰ, ਸਾਡੀ ਧਰਤੀ, ਸਾਡੇ ਪਹਿਰਾਵੇ ਦੀ ਕਦਰ ਕਰਨੀ ਸਿੱਖਣਗੇ ਤੇ ਕਦਰ ਕਰਨ ਦੇ ਪਿੱਛੇ ਸਾਡੀ ਮਾਨਸਿਕਤਾ ਕਿਹੜੀ ਕੰਮ ਕਰਦੀ ਆ, ਉਹਨੂੰ ਸਿੱਖਣਗੇ। ਸੋ ਇਸ ਕਰਕੇ ਇੱਕ ਤਾਂ ਮੈਂ ਸਮਝਦਾ ਕਿ ਉਹਨਾਂ ਲਈ ਲੈਂਗੁਏਜ, ਦੂਜਾ ਕਲਚਰ ਤੇ ਤੀਸਰਾ ਜਿਹੜਾ ਆ ਉਹ ਧਰਤੀ ਨਾਲ ਮੋਹ ਜਿਹੜਾ ਆ, ਉਹ ਬਹੁਤ ਮਹੱਤਵਪੂਰਨ ਹੁੰਦਾ ਹੈ। ਜਿਹੜੇ ਲੋਕ ਇਸ ਧਰਤੀ ਨੂੰ ਮੋਹ ਨਹੀਂ ਕਰਨਗੇ, ਜਿਸ ਧਰਤੀ ਤੋਂ ਉਹਨਾਂ ਨੂੰ ਰੁਜ਼ਗਾਰ ਮਿਲਦਾ ਹੈ, ਉਹ ਉਸ ਧਰਤੀ ਨੂੰ ਪਿਆਰ ਨਹੀਂ ਕਰਨਗੇ ਤੇ ਉਸ ਧਰਤੀ ਨੂੰ ਆਪਣੀ ਨਹੀਂ ਸਮਝਣਗੇ। ਸੋ ਇਹ ਅਹਿਸਾਸ ਹਰ ਪ੍ਰਵਾਸੀ ਨੂੰ ਉਦੋਂ ਹੁੰਦਾ ਜਦੋਂ ਉੱਥੇ ਉਹਨੂੰ ਲੱਗੇ ਕਿ ਮੈਂ ਕਾਨੂੰਨੀ ਤੌਰ ਤੇ ਇਸ ਧਰਤੀ ਦਾ ਹੁਣ ਨਾਗਰਿਕ ਹਾਂ। ਸੋ ਮੈਨੂੰ ਤਾਂ ਇਹ ਲੱਗਦਾ ਹੈ ਕਿ ਕਾਨੂੰਨੀ ਨਾਗਰਿਕਤਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ। ਕਿਸ ਪਿੰਡ 'ਚ ਕਿੰਨੇ ਕੁ ਲੋਕ ਰਹਿਣੇ ਨੇ, ਇਹਦੀ ਇੱਕ ਸੀਮਾ ਸਮਰੱਥਾ ਵੀ ਤੈਅ ਹੋਣੀ ਚਾਹੀਦੀ ਹੈ। ਤੇ ਦੂਸਰੀ ਗੱਲ ਇਹ ਵੀ ਹੈ ਕਿ ਜੇ ਅਸੀਂ ਆਪਣੇ ਧੀਆਂ ਪੁੱਤਾਂ ਨੂੰ ਬਾਹਰ ਭੇਜਣਾ ਹੈ ਤੇ ਉਹਨਾਂ ਦੇ ਆਉਣ ਤੇ ਪਾਬੰਦੀਆਂ ਦੇ ਐਸੇ ਐਲਾਨਨਾਮੇ ਜਿਹੜੇ ਨੇ, ਉਹ ਸੋਭਾ ਨਹੀਂ ਦਿੰਦੇ।
ਜੀ।
ਸੋ ਮੁੱਖ ਖਬਰਾਂ ਤੇ ਗੱਲਬਾਤ ਕੀਤੀ ਹੈ, ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਕਰਦੇ ਹਾਂ ਸਰ। ਤੁਹਾਨੂੰ ਪ੍ਰੋਗਰਾਮ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।